All lanes and the minivan crashed, killing three. After this deadly crash, the Federal Motor Carrier
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਤੁਹਾਨੂੰ ਇੱਕ ਐਸੇ ਮਾਮਲੇ ਦੀ ਪੂਰੀ ਹਕੀਕਤ ਦੱਸਣ ਜਾ ਰਹੇ ਹਾਂ ਜੋ ਨਾ ਸਿਰਫ ਅਮਰੀਕਾ ਦੇ ਕਾਨੂੰਨ ਨੂੰ ਹਿਲਾ ਰਿਹਾ ਹੈ, ਸਗੋਂ ਪੰਜਾਬ ਦੇ ਹਰੇਕ ਪਰਿਵਾਰ ਨੂੰ ਸੋਚਣ ਤੇ ਮਜਬੂਰ ਕਰ ਰਿਹਾ ਹੈ। ਜੀ ਹਾਂ ਦੋਸਤੋ, ਗੱਲ ਹੋ ਰਹੀ ਹੈ ਅਮਰੀਕਾ ਦੇ Florida ਵਿੱਚ ਕੈਦ ਟਰੱਕ ਡਰਾਈਵਰ Harjinder Singh ਦੇ ਮਾਮਲੇ ਦੀ। ਇੱਕ ਸਧਾਰਨ ਪੰਜਾਬੀ ਟਰੱਕ ਚਾਲਕ ਜੋ ਆਪਣੀ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ, ਪਰ ਇੱਕ ਹਾਦਸੇ ਨੇ ਉਸ ਦੀ ਸਾਰੀ ਜ਼ਿੰਦਗੀ ਬਦਲ ਦਿੱਤੀ। ਕੀ ਉਹ ਕਸੂਰਵਾਰ ਹੈ ਜਾਂ ਉਸ ਨੂੰ ਰਾਜਨੀਤੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ? ਇਹ ਸਵਾਲ ਅੱਜ ਹਰੇਕ ਪੰਜਾਬੀ ਦੇ ਮਨ ਵਿੱਚ ਹੈ। ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਮਾਮਲੇ ਨੇ ਹੋਰ ਵੀ ਚਰਚਾ ਇਸ ਲਈ ਪਾਈ ਕਿਉਂਕਿ ਹੁਣ ਅਮਰੀਕਾ ਦੀ ਇੱਕ ਵਕੀਲ ਗੋਰੀ ਦਾ ਬਿਆਨ ਸਾਹਮਣੇ ਆਇਆ ਹੈ। ਉਸਨੇ ਆਪਣੀ ਵੀਡੀਓ ਵਿੱਚ ਕਈ ਵੱਡੇ ਖੁਲਾਸੇ ਕੀਤੇ ਹਨ। ਉਸ ਦਾ ਕਹਿਣਾ ਹੈ ਕਿ Harjinder Singh ਇੱਕ ਗੈਰ ਕਾਨੂੰਨੀ ਇਮੀਗ੍ਰੇਟ ਸੀ, ਜਿਸ ਨੇ ਗਲਤ ਤਰੀਕੇ ਨਾਲ ਯੂ ਟਰਨ ਲਿਆ ਤੇ ਉਸ ਦਾ ਟਰੱਕ ਸੜਕ ਦੀਆਂ ਸਾਰੀਆਂ ਲਾਈਨਾਂ ਵਿੱਚ ਫਸ ਗਿਆ। ਉਸ ਵੇਲੇ ਇੱਕ ਮਿੰਨੀ ਵੈਨ ਟਕਰਾਈ, ਜਿਸ ਨਾਲ ਤਿੰਨ ਬੇਗੁਨਾਹ ਜਾਨਾਂ ਖਤਮ ਹੋ ਗਈਆਂ। ਇਹ ਬਿਆਨ ਸੁਣ ਕੇ ਨਾ ਸਿਰਫ ਅਮਰੀਕੀ ਲੋਕ ਹੈਰਾਨ ਹੋਏ, ਸਗੋਂ ਪੰਜਾਬ ਵਿੱਚ ਵੀ ਹੰਗਾਮਾ ਮਚ ਗਿਆ। ਹੁਣ ਚਲੋ ਦੋਸਤੋ, ਪਿੱਛੇ ਚੱਲਦੇ ਹਾਂ ਉਸ ਦਿਨ ਵੱਲ ਜਦੋਂ ਇਹ ਦਰਦਨਾਕ ਹਾਦਸਾ ਹੋਇਆ ਸੀ। Florida ਦੀ ਇੱਕ ਰੂਸ ਵਾਲੀ ਹਾਈਵੇ, ਸ਼ਾਮ ਦਾ ਸਮਾਂ, ਟਰੱਕ ਡਰਾਈਵਰਾਂ ਦੀ ਲੰਬੀ ਲਾਈਨ ਤੇ ਉਹਨਾਂ ਵਿੱਚੋਂ ਇੱਕ ਸੀ Harjinder Singh. ਜਦੋਂ ਉਸਨੇ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ, ਉਸ ਦਾ ਟਰੱਕ ਵਿੱਚ ਸੜਕ ਵਿੱਚ ਫਸ ਗਿਆ। ਅਗਲੇ ਹੀ ਪਲ ਇੱਕ ਮਿਨੀ ਵੈਨ ਜ਼ੋਰ ਨਾਲ ਟਕਰਾਈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨ ਜਾਨਾਂ ਮੌਕੇ ਤੇ ਹੀ ਖਤਮ ਹੋ ਗਈਆਂ। ਇਸ ਘਟਨਾ ਨੇ ਹਰਜਿੰਦਰ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਦਿੱਤੀ। ਹਾਦਸੇ ਤੋਂ ਬਾਅਦ ਫੈਡਰਲ ਮੋਟਰ ਕੈਰੀਅਰ ਸੇਫਟੀ ਪ੍ਰਸ਼ਾਸਨ ਨੇ ਉਸ ਦੀ ਜਾਂਚ ਕੀਤੀ। ਉਸ ਨੂੰ ਭਾਸ਼ਾ ਟੈਸਟ ਦਿੱਤਾ ਗਿਆ। ਨਤੀਜਾ, ਹਰਜਿੰਦਰ ਸਿਰਫ ਬਾਰਾਂ ਵਿੱਚੋਂ ਦੋ ਨੰਬਰ ਹੀ ਲੈ ਸਕਿਆ। ਰੋਡ ਸਾਈਨ ਵਾਲੇ ਟੈਸਟ ਵਿੱਚ ਵੀ ਉਸਨੇ ਚਾਰ ਵਿੱਚੋਂ ਸਿਰਫ ਇੱਕ ਸਹੀ ਪਛਾਣਿਆ। ਸਵਾਲ ਇਹ ਹੈ ਦੋਸਤੋ ਕਿ ਜਿਹੜਾ ਵਿਅਕਤੀ ਭਾਸ਼ਾ ਨਹੀਂ ਸਮਝ ਸਕਦਾ, ਸੜਕ ਦੇ ਨਿਸ਼ਾਨ ਨਹੀਂ ਪੜ੍ਹ ਸਕਦਾ, ਉਸ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ ਹੀ ਕਿਉਂ ਗਿਆ? ਕੀ ਇਹ ਅਮਰੀਕਾ ਦੇ ਪ੍ਰਸ਼ਾਸਨ ਦੀ ਗਲਤੀ ਨਹੀਂ ਸੀ? ਵਕੀਲ ਗੋਰੀ ਨੇ ਆਪਣੇ ਬਿਆਨ ਵਿੱਚ ਸਾਫ਼ ਕਿਹਾ, ਇਹ ਸਭ ਤੋਂ ਵੱਡੀ ਲਾਪਰਵਾਹੀ ਹੈ।
He made an illegal U-turn, his tractor-trailer blocked all lanes, and the minivan crashed.
ਜਿਸ ਵਿਅਕਤੀ ਨੂੰ ਨਿਯਮਾਂ ਦੀ ਸਮਝ ਨਹੀਂ, ਉਸ ਨੂੰ ਵੱਡਾ ਟਰੱਕ ਚਲਾਉਣ ਦੀ ਆਗਿਆ ਕਦੇ ਨਹੀਂ ਦੇਣੀ ਚਾਹੀਦੀ। ਇਹ ਹਾਦਸਾ ਆਸਾਨੀ ਨਾਲ ਰੋਕਿਆ ਜਾ ਸਕਦਾ ਸੀ। ਉਸਨੇ ਜੋ ਬਾਈਡਨ ਸਰਕਾਰ ਤੇ ਵੀ ਸਵਾਲ ਖੜੇ ਕੀਤੇ। ਉਸ ਦਾ ਕਹਿਣਾ ਸੀ ਕਿ ਹਰਜਿੰਦਰ ਦੋ ਹਜ਼ਾਰ ਅਠਾਰਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਿਹਾ ਸੀ, ਪਰ ਜੋ ਬਾਈਡਨ ਸਰਕਾਰ ਨੇ ਉਸ ਨੂੰ ਰੋਕਿਆ ਨਹੀਂ। ਜੇ ਉਸ ਨੂੰ ਉਸ ਵੇਲੇ ਹੀ ਡਿਪੋਰਟ ਕਰ ਦਿੱਤਾ ਜਾਂਦਾ ਤਾਂ ਅੱਜ ਤਿੰਨ ਬੇਗੁਨਾਹ ਜਾਨਾਂ ਨਾ ਜਾਂਦੀਆਂ। ਇਹ ਗੱਲ ਸਿਰਫ ਹਰਜਿੰਦਰ ਦੀ ਨਹੀਂ, ਸਗੋਂ ਅਮਰੀਕਾ ਵਿੱਚ ਰਹਿ ਰਹੇ ਹਜ਼ਾਰਾਂ ਪੰਜਾਬੀਆਂ ਦੀ ਸੁਰੱਖਿਆ ਨਾਲ ਜੁੜੀ ਹੈ। ਗੋਰੀ ਨੇ ਇੱਥੋਂ ਤੱਕ ਕਿਹਾ ਕਿ ਜਿਹੜੇ ਅਧਿਕਾਰੀ ਨੇ Harjinder ਨੂੰ department of motor vehicle ਤੋਂ ਲਾਇਸੈਂਸ ਜਾਰੀ ਕੀਤਾ, ਉਹ ਵੀ ਉਨੇ ਹੀ ਜ਼ਿੰਮੇਵਾਰ ਨੇ ਜਿੰਨਾ ਹਰਜਿੰਦਰ।
On his English proficiency test, he only scored two out of twelve, and could only identify
ਉਸ ਦੇ ਸ਼ਬਦ ਸਨ, ਇਸ ਨੂੰ ਤੁਰੰਤ ਡਿਪੋਰਟ ਕਰੋ ਅਤੇ ਮੁੜ ਕਦੇ ਵੀ ਅਮਰੀਕਾ ਦੀ ਧਰਤੀ ਤੇ ਕਦਮ ਨਾ ਰੱਖਣ ਦਿੱਤਾ ਜਾਵੇ। ਦੋਸਤੋ, ਹੁਣ ਸਵਾਲ ਇਹ ਹੈ ਕਿ ਸੱਚਮੁੱਚ ਹਰਜਿੰਦਰ ਸਿਰਫ ਕਸੂਰਵਾਰ ਹੈ ਜਾਂ ਇਹ ਹਾਦਸਾ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਨਤੀਜਾ ਸੀ?
Harjinder ਦੇ ਸਮਰਥਕ ਕਹਿੰਦੇ ਹਨ ਕਿ ਉਹ ਸਿਰਫ ਇੱਕ ਸਧਾਰਨ ਡਰਾਈਵਰ ਸੀ ਜੋ ਆਪਣੀ ਜ਼ਿੰਦਗੀ ਬਣਾਉਣ ਆਇਆ ਸੀ। ਉਹਨਾਂ ਦਾ ਕਹਿਣਾ ਹੈ ਕਿ ਉਸ ਨੂੰ ਵਹੀਕੂਲਰ ਹੋਮਿਸਾਈਡ ਦਾ ਦੋਸ਼ ਦੇ ਕੇ ਸਿਰਫ ਇੱਕ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੂਜੇ ਪਾਸੇ ਵਿਰੋਧੀ ਕਹਿੰਦੇ ਹਨ ਕਿ ਉਸ ਦੀ ਲਾਪਰਵਾਹੀ ਕਰਕੇ ਤਿੰਨ ਬੇਗੁਨਾਹ ਮਾਰੇ ਗਏ, ਇਸ ਲਈ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਇਹ ਹੈ ਕਿ Harjinder Singh ਨੇ ਆਪਣੇ ਬਿਆਨ ਵਿੱਚ ਦੱਸਿਆ ਸੀ ਕਿ ਉਹ ਭਾਰਤ ਤੋਂ ਮੋਦੀ ਸਰਕਾਰ ਦੇ ਡਰ ਕਾਰਨ ਭੱਜ ਕੇ ਅਮਰੀਕਾ ਆਇਆ ਸੀ। ਉਸ ਦਾ ਕਹਿਣਾ ਸੀ ਕਿ ਉਹ ਖਾਲਿਸਤਾਨ ਦਾ ਸਮਰਥਕ ਸੀ ਅਤੇ ਰਿਫਰੈਂਡਮ ਮੁਹਿੰਮਾਂ ਵਿੱਚ ਹਿੱਸਾ ਲੈਂਦਾ ਸੀ, ਇਸ ਕਰਕੇ ਉਸ ਨੂੰ ਭਾਰਤ ਵਿੱਚ ਟਾਰਗੇਟ ਕੀਤਾ ਜਾਂਦਾ ਸੀ। ਪਰ ਦੋਸਤੋ, ਕੀ ਇਹ ਕਾਰਨ ਅਮਰੀਕਾ ਦੇ ਕਾਨੂੰਨ ਨੂੰ ਪ੍ਰਭਾਵਿਤ ਕਰ ਸਕਦਾ ਹੈ? ਕੀ ਅਮਰੀਕਾ ਦੀ ਕੋਰਟ ਉਸ ਦੀ ਰਾਜਨੀਤਿਕ ਸ਼ਰਨ ਨੂੰ ਮੰਨੇਗੀ ਜਾਂ ਫਿਰ ਉਸ ਨੂੰ ਡਿਪੋਰਟ ਕਰ ਦੇਵੇਗੀ? ਦੂਜੇ ਪਾਸੇ ਸਿੱਖ ਟਰੱਕ ਡਰਾਈਵਰਾਂ ਦਾ ਯੋਗਦਾਨ ਅਮਰੀਕਾ ਵਿੱਚ ਬਹੁਤ ਵੱਡਾ ਹੈ। ਅੰਕੜਿਆਂ ਮੁਤਾਬਿਕ ਇੱਕ ਲੱਖ ਤੋਂ ਵੱਧ ਸਿੱਖ ਟਰੱਕ ਡਰਾਈਵਰ ਦਿਨ ਰਾਤ ਅਮਰੀਕਾ ਦੀ ਸਪਲਾਈ ਚੇਨ ਨੂੰ ਚਲਾਉਂਦੇ ਨੇ। ਉਹ ਖਾਣ ਪੀਣ ਦੀਆਂ ਦਵਾਈਆਂ ਤੇ ਜ਼ਰੂਰੀ ਸਮਾਨ ਹਰ ਕੋਨੇ ਤੱਕ ਪਹੁੰਚਾਉਂਦੇ ਨੇ। ਇਸੇ ਕਰਕੇ ਕਈ ਲੋਕ ਕਹਿੰਦੇ ਹਨ ਕਿ ਇੱਕ ਹਾਦਸੇ ਦੀ ਸਜ਼ਾ ਪੂਰੀ ਕਮਿਊਨਿਟੀ ਨੂੰ ਦੇਣਾ ਗਲਤ ਹੈ। ਦੋਸਤੋ, ਹੁਣ ਸਭ ਤੋਂ ਵੱਡਾ ਸਵਾਲ ਹੈ, ਅੱਗੇ ਕੀ ਹੋਵੇਗਾ? ਕੀ ਹਰਜਿੰਦਰ ਨੂੰ ਅਮਰੀਕਾ ਦੀ ਕੋਰਟ ਸਖਤ ਸਜ਼ਾ ਦੇਵੇਗੀ ਜਾਂ ਫਿਰ ਉਸ ਨੂੰ ਸਿੱਧਾ ਭਾਰਤ ਵਾਪਸ ਡਿਪੋਰਟ ਕਰ ਦਿੱਤਾ ਜਾਵੇਗਾ? ਕੀ ਅਮਰੀਕੀ ਨੇਤਰਤਵ ਉਸ ਦੇ ਕੇਸ ਨੂੰ ਨਿਆਂ ਦੇ ਤੌਰ ਤੇ ਦੇਖੇਗਾ ਜਾਂ ਰਾਜਨੀਤੀ ਦੇ ਤੌਰ ਤੇ? ਇਹ ਸਸਪੈਂਸ ਹਜੇ ਵੀ ਕਾਇਮ ਹੈ। ਤਾਂ ਦੋਸਤੋ, ਇਹ ਸੀ Harjinder Singh ਦੇ ਮਾਮਲੇ ਦੀ ਪੂਰੀ ਜਾਣਕਾਰੀ। ਹੁਣ ਸਵਾਲ ਤੁਹਾਡੇ ਲਈ ਹੈ ਕਿ ਤੁਹਾਡੇ ਅਨੁਸਾਰ ਹਰਜਿੰਦਰ ਕਸੂਰਵਾਰ ਹੈ ਜਾਂ ਉਸ ਨੂੰ ਸਿਰਫ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਛੋਟੀ ਵੱਡੀ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Raula Punjab ਨੂੰ ਸਬਸਕ੍ਰਾਈਬ ਕਰ ਲਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸੱਚਾਈ ਹਰੇਕ Punjabi ਤੱਕ ਪਹੁੰਚੇ।
Good morning, sir. Please
ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।